ਪਟਾਲਾ ਦਾ ਸਿਨੇਮਾ ਰੋਡ ਵਿੱਚ ਚਲਦੀ ਫਾਸਟ ਫੂਡ ਦੀ ਦੁਕਾਨ ਤੇ ਵੱਡਾ ਹਾਸਾ ਹੁਣ ਹੋ ਟਲਿਆ ਫਾਸਟ ਫੂਡ ਬਣਾਉਣ ਵਾਲਾ ਵਿਅਕਤੀ ਪੱਠੀ ਦੇ ਕੜਾਹੀ ਦੇ ਵਿੱਚ ਤੇਲ ਰੱਖ ਕੇ ਆਪਣਾ ਕੰਮ ਕਰ ਰਿਹਾ ਸੀ ਕਿ ਤੇਲ ਨੂੰ ਅੱਗ ਲੱਗ ਗਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਲੇਕਿਨ ਮਾਲੀ ਨੁਕਸਾਨ ਜੋ ਹੋਇਆ ਅਗਰ ਅੱਗ ਫੈਲ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਪਹੁੰਚੀ ਫਰ ਪਗੇੜ ਦੀ ਟੀਮ ਨੇ ਅੱਗ ਤੇ ਕਾਬੂ ਪਾਇਆ ਦੁਕਾਨਦਾਰ ਨੇ ਕਿਹਾ ਕਿ ਤੇਲ ਜ਼ਿਆਦਾ ਗਰਮ ਹੋਣ ਦੀ وجہ ਨਾਲ ਇਹ ਹਾਸਾ ਹੋਇਆ ਹੈ ਲekin ਕਿੰਨਾ ਹੋਇਆ ਇਸ ਦਾ ਅੰਦਾਜ਼ਾ ਜੇ ਫਿਲਹਾਲ ਨਹੀਂ ਲੱਗ ਸਕਿਆ ਜੀਪੀਸੀ ਅਪਡੇਟ ਲਈ ਗੁਰਦਾਸਪੁਰ ਤੋਂ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਸਰ ਜੀ ਜਮਟਾ ਮੇਰਾ ਨਾਮ ਗੁਰੀ ਸਿੰਧੂ ਜੀ ਸਰ ਜਿਹੜੀ ਅੱਗ ਲੱਗੀ ਸੀ ਸਾਰੀ ਸੀ ਕਿਹੜੀ ਦੁਕਾਨ ਸੀ ਇਹ ਜੀ ਅੰਦਰ ਲੜਕੇ ਕੰਮ ਕਰ ਰਹੇ ਸੀ ਦੁਕਾਨ ਦੇ ਤੇ ਯਕਦਮ ਹੀ ਤੇਲ ਜ਼ਿਆਦਾ ਗਰਮ ਹੋ ਗਿਆ ਹੋਣਾ ਤੇ ਇਹਨਾਂ ਨੇ ਆਪਣੀ ਜਿਹੜੀ ਕੋਈ ਚੀਜ਼ ਬਣਾ ਢੇ ਆ ਉਹ ਵਿੱਚ ਪਾਈ ਤੇ ਉਹ ਅੱਗ ਦਾ ਭੰਬੜ ਮਚ ਗਿਆ ਇਹਨਾਂ ਕੋ ਕੰਟਰੋਲ ਨਹੀਂ ਹੋਇਆ ਤੇ ਜਿਹੜੀ ਅੱਗ ਆ ਉਹ ਨਿ ਮੀਟਰ ਨੂੰ ਪੈ ਗਈ ਤੇ ਉਸ ਤੋਂ ਬਾਅਦ ਸਿਲੰਡਰ ਨੂੰ ਪੈ ਗਈ ਤੇ ਸਾਰਾ ਧੂਆਂ ਧੂਆਂ ਇੱਥੇ ਹੋ ਗਿਆ ਸ਼ਟਰ ਨੂੰ ਅੱਗ ਲੱਗੀ ਤੁਹਾਡੇ ਸਾਹਮਣੇ ਦੇਖੋ ਸਾਰਾ ਸੜ ਗਿਆ ਏ ਬਹੁਤ ਮਤਲਬ ਕਿ ਓਖਾ ਜਿਹੜਾ ਕੰਟਰੋਲ ਪਾਇਆ ਫਿਰ ਮੋਕੇ ਦੀ ਜਿਹੜੀ ਆ ਫਾਈਬਰ ਗ੍ਰੇਡ ਆ ਗਈ ਆ ਤੇ ਅੱਗ ਤੇ ਕੰਟਰੋਲ ਪਾਰਤਾ ਤੇ ਇਹ ਵੀ ਜਿਆਦਾ ਨੁਕਸਾਨ ਨਹੀਂ ਹੋਇਆ ਬਾਕੀ ਇਹ ਵੀ ਥੋੜਾ ਬੋਤਾ ਇਹਨਾਂ ਦਾ ਨੁਕਸਾਨ ਜਿਹੜਾ ਆ ਦਰਵਾਜ਼ੇ ਵਗੈਰਾ ਸੜ ਗਏ ਆ ਮੀਟਰ ਵਗੈਰਾ ਸੜ ਗਏ ਤਾਰਾਂ ਸੜ ਗਈਆਂ ਆ ਤੇ ਪਲੱਸ ਨਾਲ ਇਹਨਾਂ ਦਾ ਜਿਹੜੀਆਂ ਕੜਾਈਆਂ ਕੁੜੀਆਂ ਸੜ ਗਈਆਂ ਤੇ ਅਨਮੀਟਰ ਸੜ ਗਿਆ ਫਿਰ ਵੀ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਇਹ ਜੀ ਆਪਣੀ ਫਾਸਟ ਫੂਡ ਦੀ ਦੁਕਾਨ ਸੀ ਇਹ ਸਲਮਾਰ ਰੋਡ ਚੌਂਕ ਦੇ ਵਿੱਚ ਦੁਕਾਨ ਪੈਂਦੀ ਹੈ। ਮੇਰਾ ਨਾਮ ਵੀ वेगवेग ਹੈ। ਠੀਕ ਹੈ। ਇੱਥੇ ਮੈਂ ਵਾਰ ਸਫਾਈ ਕਰਾਨੇ ਆਂ ਸੀ। ਅੰਦਰ ਤੇਲ ਵਿੱਚ ਗਰਮ ਹੋ ਗਿਆ। ਮੈਂ ਚਾਂਪਾ ਪਾਣ ਗਿਆ ਨਾਲੇ ਅੱਗ ਆ ਗਈ। ਕਿੰਨਾ ਕੁ ਖਰਾਬ ਹੋਇਆ? ਨੁਕਸਾਨ ਹੋਇਆ, ਸ਼ਟਰ ਖਰਾਬ ਹੋ ਗਿਆ, ਮੀਟਰ ਕੋਹ ਵੀ ਹੋਇਆ ਇੱਕੋ ਨਾਲ। ਕਿੰਨਾ ਕਾਣ ਗਿਆ? ਤੇ ਚਾਂਪਾ ਵਾਲੀ ਦੁਕਾਨ ਜੀ। ਬਾਕੀ ਬਸ ਕਿੰਨੇ ਕਹਿੰਦੇ ਤੁਹਾਨੂੰ ਲੱਗਦਾ ਹੈ? ਬੰਨ ਵੇ ਕੇ ਲੱਗੂ ਐਡਾ ਥੋੜੀ ਲਿਖਣਾ ਕਰਦੇ ਹਾਂ ਹਾਂਜੀ